ਐਸੀ ਅੱਜ ਇੱਕ ਬਹੁਤ ਵੱਡੀ ਪ੍ਰੋਬਲਮ ਲੜਕੀ ਅਮਨਪ੍ਰੀਤ ਕੌਰ, ਜਿਹੜੀ ਕਿ ਤਰਨ ਤਾਰਨ ਵਿਆਹੀ ਹੋਈ ਹੈ ਤੇ ਆਪਣੇ ਸਹੁਰੇ ਪਰਿਵਾਰ ਤੋਂ ਬਹੁਤ ਜ਼ਿਆਦਾ ਦੁਖੀ ਹੈ, ਤੇ ਅੱਜ ਇਹ ਕੁੜੀ ਸਹਿਯੋਗ ਸੇਵਾ ਸੁਸਾਇਟੀ ਵੱਲੋਂ ਸਰਦਾਰ ਬਰਿੰਦਰ ਪ੍ਰਤਾਪ ਸਿੰਘ ਜੀ ਵੱਲੋਂ ਇੱਕ ਰਿਕੁਐਸਟ ਕਰਨ ਆਈ ਹੈ। ਤੋ ਹੁਣ ਅਸੀਂ ਲੜਕੀ ਤੋਂ ਪੁੱਛਾਂਗੇ ਉਹਨਾਂ ਨੂੰ ਕੀ ਕੀ ਪ੍ਰੋਬਲਮ ਹੈ ਜੀ। ਹਾਂਜੀ, ਅਮਨਦੀਪ ਕੌਰ ਜੀ।
ਮੈਂ ਅਮਨਦੀਪ ਕੌਰ ਹਾਂ। ਮੈਂ ਤਰਨ ਤਾਰਨ ਵਿਆਹੀ ਹਾਂ। ਮੇਰੇ ਸਹੁਰਾ ਪਰਿਵਾਰ ਮੈਨੂੰ ਦੁਖੀ ਕਰਦੇ ਆ, ਮਤਲਬ ਕਿ ਕੁੱਟਮਾਰ ਕਰਦੇ ਆ, ਦਾਜ ਕਹਿੰਦੇ ਆ ਕਿ ਤੂੰ ਕੁਛ ਲੈ ਕੇ ਨਹੀਂ ਆਈ ਦਾਜ।
ਕਿੰਨੇ ਚਿਰ ਤੋਂ ਤੁਹਾਡੇ ਨਾਲ ਕੁੱਟਮਾਰ ਹੋ ਰਹੀ ਹੈ? ਕਿੰਨੇ ਚਿਰ ਤੋਂ ਤੁਸੀਂ ਦੁਖੀ ਹੋ?
6 ਸਾਲ।
6 ਸਾਲ।
ਹਾਂਜੀ।
ਹਾਂਜੀ, ਤੁਸੀਂ ਅੱਜ ਫਿਰ ਕਿੱਥੇ ਆਏ ਹੋ? ਹੁਣ ਕਿਹਨਾਂ ਕੋਲ ਰਿਕੁਐਸਟ ਕਰਨ ਆਏ ਹੋ?
ਮੈਂ ਬਲਵਿੰਦਰ ਪ੍ਰਤਾਪ ਸਰ ਤੋਂ ਆਈ ਸੀ। ਇਹਨਾਂ ਨੂੰ ਮੈਂ ਰਿਕੁਐਸਟ ਲੈ ਕੇ ਆਈ ਕਿ ਮੇਰੇ ਸਹੁਰਾ ਪਰਿਵਾਰ ਮੈਨੂੰ ਤੰਗ ਕਰ ਰਹੇ, ਪਰੇਸ਼ਾਨ ਕਰ ਰਹੇ। ਮੇਰੇ ਤੋਂ ਬੱਚੇ ਖੋਹ ਲਏ ਇਹਨਾਂ ਨੇ। ਮੇਰਾ ਆਪਰੇਸ਼ਨ ਕਰਵਾ ਕੇ ਮੈਨੂੰ ਮੇਰੇ ਬੱਚੇ ਨਹੀਂ ਦਿੱਤੇ।
ਕਿਸ ਚੀਜ਼ ਦਾ ਆਪਰੇਸ਼ਨ ਕਰਾਇਆ ਤੁਹਾਡਾ?
ਬੱਚਿਆਂ ਵਾਲਾ ਆਪਰੇਸ਼ਨ ਕਰਵਾਇਆ ਮੇਰਾ।
ਜਿਹੜੀ ਗੱਲ ਹੈ ਤੁਸੀਂ ਖੁੱਲ੍ਹ ਕੇ ਦੱਸੋ, ਕੋਈ ਤੁਹਾਡੇ ਤੇ ਦਬਾਅ ਤਾਂ ਨਹੀਂ ਜਾਂ ਕੋਈ ਪ੍ਰੈਸ਼ਰ ਤਾਂ ਨਹੀਂ ਹੈ?
ਹੁਣ ਅਸੀਂ ਰਿਕੁਐਸਟ ਕਰਦੇ ਹਾਂ ਜੀ ਸ਼੍ਰੀ ਸਰਦਾਰ ਬਰਿੰਦਰ ਪ੍ਰਤਾਪ ਸਿੰਘ ਜੀ ਕਿ ਤੁਸੀਂ ਪਲੀਜ਼ ਇਹਨਾਂ ਦੀ ਹੈਲਪ ਕਰੋ ਤੇ ਕੁੜੀ ਦੇ ਬੱਚੇ ਇਹਨਾਂ ਕੋਲ ਪਹੁੰਚਾਉਣ ਦੀ ਕਿਰਪਾਲਤਾ ਕਰੋ ਪਲੀਜ਼, ਬਰਿੰਦਰ ਪ੍ਰਤਾਪ ਸਿੰਘ ਜੀ।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਰੇ PUNJAB ਦੇ ਵੀਰਾਂ ਨੂੰ ਬੇਨਤੀ ਕਰਦਾ, ਜਿਹੜਾ ਅੱਜ ਸਾਡੇ PUNJAB 'ਚ ਜਿਹੜੀ ਕੁੜੀਆਂ ਨਾਲ ਧੱਕਾਸ਼ਾਹੀ ਹੋ ਰਹੀ ਹੈ, ਇਹ ਸਾਡਾ ਸਭ ਤੋਂ ਪਹਿਲਾ ਮੁੱਦਾ ਸੀ ਜਿਹੜਾ ਅਸੀਂ ਅੱਜ 2012 ਤੋਂ ਲੈ ਕੇ ਚੱਲ ਰਹੇ ਹਾਂ। ਅੱਜ ਇਹ ਕੁੜੀ ਵਿਚਾਰੀ ਜਿਹੜੀ ਆਈ ਹੈ, ਇਹਦੇ ਘਰ ਕੁੜੀ ਹੋਈ, ਇੱਦਾਂ ਹੀ ਹੈ ਜੀ, 5 ਦਿਨ ਦੀ ਕੁੜੀ ਸੀ ਤੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਤੇ ਵਿਚਾਰੀ ਕੰਪਲੇਨ ਲਿਖਾਉਣ ਲਈ ਹਰ ਜਗ੍ਹਾ। ਇਹ ਇਹਦੀ ਮਾਤਾ ਨੇ, ਇਹਨਾਂ ਨਾਲ ਮਾਰਕੁੱਟ ਹੋਈ। ਮਾਤਾ ਜੀ, ਦੱਸੋ ਤੁਸੀਂ ਕੀ ਕੀ ਹੋਇਆ ਤੁਹਾਡੇ ਨਾਲ?
ਹਾਂਜੀ, ਅਸੀਂ ਤਾਂ ਗਏ ਸੀਗੇ, ਉਹਨਾਂ ਨੂੰ ਫੈਸਲਾ ਕਰਨ ਵਾਸਤੇ ਗਏ ਸੀਗੇ। ਅੱਗੇ ਸਾਨੂੰ ਉਹਨਾਂ ਨੂੰ ਅਸੀਂ ਕਿਹਾ ਵੀ ਅਸੀਂ ਤਾਂ ਕੁੜੀ ਵਸਾਉਣ ਗਏ ਸੀ, ਸਾਨੂੰ ਇੱਦਾਂ ਦਾ ਕੋਈ ਮਤਲਬ ਨਹੀਂ ਸੀ। ਪਰ ਉਹਨਾਂ ਨੇ ਸਾਡੇ ਨਾਲ ਅੱਗਿਓਂ ਹੱਥਾ ਪਾਈ ਹੋਏ, ਬੇਟੇ ਮੇਰੇ ਦੇ ਸੱਟਾਂ ਲੱਗੀਆਂ, ਬੇਟੀ ਬੇਟੇ ਦੇ ਸਾਰੇ ਇੱਥੇ ਹੱਥ ਤੇ ਸਾਰੇ ਸੱਟਾਂ ਲੱਗੀਆਂ ਸੀ, ਪੱਗ ਤੇ ਛਿੱਤਰ ਮਾਰਿਆ ਉਹਨਾਂ ਨੇ।
ਕਿੱਥੇ ਕਿੱਥੇ ਮਾਰਿਆ ਬੇਟੇ ਨੂੰ? ਤੇ ਤੁਸੀਂ ਕੋਈ ਕੰਪਲੇਨ ਵਗੈਰਾ ਕੁਝ ਨਹੀਂ ਦਿੱਤੀ?
ਅਸੀਂ ਗਏ ਸੀਗੇ, ਸਾਡੀ ਸੁਣਵਾਈ ਨਹੀਂ ਹੋਈ ਹੈਗੀ।
ਨਹੀਂ, ਹੋਰ ਕੀ ਤੁਹਾਡੀ ਜਾਤ ਪਾਤ ਦਾ ਵੀ ਕੁਝ ਕਿਹਾ?
ਹਾਂਜੀ, ਉਹਨਾਂ ਨੇ ਚੂੜੇ ਵੀ ਦੱਸਿਆ ਸਾਨੂੰ, ਕਹਿੰਦੇ ਵੀ ਚੂੜੇ ਹੈਗੇ ਤੁਸੀਂ ਇੱਦਾਂ।
ਗਲੀ 'ਚ ਖਲੋ ਕੇ ਨਾਲੇ ਸਾਨੂੰ ਧੱਕੇ ਮਾਰ ਕੇ ਕੱਢਿਆ ਉਹਨਾਂ ਨੇ।
ਨਹੀਂ, ਜਦੋਂ ਕੁੜੀ ਉੱਥੋਂ ਆਈ ਤੇ ਤੁਹਾਨੂੰ ਕੋਈ ਖਰਚਾ ਪਾਣੀ ਦਿੱਤਾ, ਕੋਈ ਬੱਸ ਦਾ ਕਿਰਾਇਆ?
ਕੁਛ ਨਹੀਂ ਦਿੱਤਾ, ਕੁਛ ਨਹੀਂ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਕੱਪੜੇ ਵੀ ਨਹੀਂ ਦਿੱਤੇ। ਉਹਨਾਂ ਨੇ ਕਿਹਾ ਆਪਣੇ ਪੇਕਿਆਂ ਦੇ ਲੈ ਕੇ ਜਾ, ਮੇਰੇ ਪੇਕਿਆਂ ਨੇ ਮੈਨੂੰ ਇੱਕ ਵੀ ਨਹੀਂ ਕੱਪੜੇ।
ਨਹੀਂ, ਜਦੋਂ ਹੁਣ ਤੁਹਾਡੀ ਬੱਚੀ ਪਿੱਛੋਂ ਰੋਂਦੀ ਹੈ ਤੇ ਉਹ ਕੀ ਕਰਦੇ ਉਹਨਾਂ ਨੂੰ, ਚੁੱਪ ਕਿੱਦਾਂ ਕਰਾਉਂਦੇ ਨੇ?
ਉਹ ਉਹਨਾਂ ਨੂੰ ਬੇਹੋਸ਼ੀ ਦੀ ਦਵਾਈ ਦੇ ਕੇ ਉਹਨੂੰ ਸੁਲਾ ਦਿੰਦੇ ਆ ਤੇ ਉਹ ਜਦੋਂ ਵੀ ਕਹਿੰਦੀ ਮੰਮਾ ਕੋਲ ਜਾਣਾ, ਉਹਨੂੰ ਕੁੱਟਮਾਰ ਕਰਦੇ ਆ। ਮੈਨੂੰ ਫੋਨ ਤੇ ਕਹਿੰਦੀ ਆ ਕਿ ਮੰਮਾ, ਮੈਨੂੰ ਬੂਆ ਨੇ ਮਾਰਿਆ, ਮੈਨੂੰ ਦਾਦੀ ਨੇ ਮਾਰਿਆ।
ਇੰਜੈਕਸ਼ਨ ਵੀ ਲਵਾਉਂਦੇ ਆ?
ਹਾਂਜੀ।
ਹਾਂਜੀ ਸਰ।
ਮੈਂ ਤਾਂ ਇੱਕ ਗੱਲ ਕਹੂੰਗਾ, ਸਾਡੇ ਗੁਰੂਆਂ ਨੇ ਸਿਖਾਇਆ ਹੈ, no discrimination on the basis of colour, caste and creed.
ਜਿੱਥੇ ਜਾਤ ਪਾਤ ਆ ਜੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਪੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਅਸੀਂ ਸਾਰਿਆਂ ਨੂੰ ਬਰਾਬਰ ਤੇ ਦੇਖਦਾ। ਤੇ ਮੈਂ ਇੱਕ ਗੱਲ ਇਹ ਕੁੜੀ ਨੂੰ ਅੱਜ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਬੱਚੇ, ਤੇਰੇ ਨਾਲ ਜੋ ਵੀ ਹੋਇਆ ਹੈ, ਅਸੀਂ ਤੇਰੇ ਨਾਲ ਡਟ ਕੇ ਖੜਾਂਗੇ, ਪੂਰੀ ਟੀਮ ਤੇਰੇ ਨਾਲ ਖੜੀ ਹੈ, ਤੈਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਕੋਈ ਤੈਨੂੰ ਮਾਰਨ ਦੀ ਜਾਂ ਕੋਈ ਧਮਕੀ ਦਿੰਦਾ, ਤੂੰ ਮਿੰਟੋ ਮਿੰਟ, ਤੇਰੇ ਕੋਲ ਸਾਰੇ ਨੰਬਰ ਨੇ।
ਉਹਨਾਂ ਨੇ ਮਤਲਬ ਕਿ ਮੇਰੀ ਭੈਣ ਗਈ ਸੀ ਕਿ ਮੇਰੀ ਬੇਟੀ ਬਿਮਾਰ ਸੀ, ਉਹਦਾ ਪਤਾ ਲੈਣ ਗਈ ਤੇ ਉਹਨਾਂ ਨੇ, ਮੇਰੇ ਹਸਬੈਂਡ ਨੇ ਉਹਨੂੰ ਦਵਾਈ ਦਿਖਾਈ ਕਿ ਮੈਂ ਨਾ ਕਣਕ ਵਾਲੀਆਂ ਗੋਲੀਆਂ ਰੱਖੀਆਂ, ਮੈਂ ਖਾ ਜਾਣੀਆਂ ਜੇ ਮੇਰੇ ਤੇ ਕੋਈ ਕਾਰਵਾਈ ਕੀਤੀ ਤੁਸੀਂ।
ਉਹਨਾਂ ਨੇ ਇਹ ਵੀ ਕਿਹਾ ਸੀ ਝੂਠੇ ਸੱਚੇ ਅਸੀਂ ਬਿਆਨ ਲਿਖਾਉਣੇ, ਤੁਹਾਡੇ ਤੇ ਝੂਠੀਆਂ ਦਰਖਾਸਤਾਂ ਨਹੀਂ ਦੇਣੀਆਂ, ਜੇ ਤੁਸੀਂ ਝੂਠ ਬੋਲ ਕੇ ਅਸੀਂ ਕੁਝ ਵੀ ਕਰ ਸਕਦੇ ਹਾਂ। ਅੱਗੇ ਉਹਨਾਂ ਦੀ ਸੱਸ ਨੇ, ਇਹਦੀ ਸੱਸ ਨੇ ਜਵਾਬ ਦਿੱਤਾ ਕਿ ਅਸੀਂ ਵੀ ਝੂਠ ਬੋਲ ਸਕਦੇ ਹਾਂ। ਮੈਂ ਥਾਣੇ 'ਚ ਖੜ੍ਹ ਕੇ ਇਹ ਗੱਲ ਕਹੀ।
ਤੇ ਤੁਹਾਡੀ ਜਿਹੜੀ ਸੱਸ ਸੀਗੀ, ਉਹ ਤੁਹਾਨੂੰ ਕਦੀ ਕੁਝ ਕਹਿੰਦੀ ਰਹੀ ਹੈ ਅੱਜ ਤੱਕ?
ਹਾਂਜੀ, ਉਹ ਮੈਨੂੰ ਕਦੇ ਕਹਿ ਰਿਹਾ ਕਿ ਤੂੰ ਕਿਹੜਾ ਕੁਛ ਲੈ ਕੇ ਆਈ ਆ, ਮੇਰੇ ਆਪਣੀ ਕੁੜੀ ਨੂੰ ਦੂਸਰੇ ਦੋ ਦੋ ਵਾਰੀ ਸਮਾਨ ਦਿੱਤਾ, ਫਲਾਨੇ ਦੀ ਨਾ ਉਹ ਇੰਨਾ ਲੈ ਕੇ ਆਈ, ਢਿਮਕਾਨੇ ਦੀ ਇੰਨਾ ਲੈ ਕੇ ਆਈ। ਬੜਾ ਕੁਛ ਮਤਲਬ ਕਿ ਬਹਾਨੇ ਬਹਾਨੇ ਨਾਲ ਮੈਨੂੰ ਟੌਰਚਰ ਕਰਦੇ ਸੀ ਕਿ ਤੂੰ ਕੁਛ ਲੈ ਕੇ ਨਹੀਂ ਆਈ।
ਦੇਖੋ, ਪਹਿਲੀ ਗੱਲ ਮੈਂ ਕਹਿੰਦਾ, ਜਿਹੜੀ ਕੁੜੀ ਦਾ ਦਾਜਵਰੀ ਦਾ ਕੰਮ ਹੈ, ਇਹਦੇ ਖਿਲਾਫ ਮੈਂ ਡਟ ਕੇ ਵਿਰੋਧ ਕਰੂੰਗਾ। ਸਭ ਤੋਂ ਪਹਿਲਾਂ ਕੁੜੀ ਦੀ ਇੱਜ਼ਤ, ਕੁੜੀ ਦਾ ਮਾਨ, ਕੁੜੀ ਦਾ ਸਤਿਕਾਰ।
ਆਧਾਰ ਕਾਰਡ ਤੱਕ ਵੀ ਖੋਹ ਲਿਆ ਉਹਨਾਂ ਨੇ। ਆਉਣ ਲੱਗੇ ਨੇ ਆਧਾਰ ਕਾਰਡ ਵੀ ਨਹੀਂ ਦਿੱਤਾ, ਸਿਰਫ ਸੂਟ ਪਏ ਸੀ ਇਹਦੇ ਜਿਹੜੇ ਮੇਰੇ ਕੋਲ, ਮੈਂ ਇੱਧਰੋਂ ਦਿੱਤੇ ਸੀ, ਉਹਦੇ ਕੋਲ ਕੋਈ ਪੈਸਾ ਨਹੀਂ ਸੀ। ਬਾਕੀ ਸਮਾਨ ਵੀ ਉਹਨਾਂ ਨੇ ਕੋਈ ਨਹੀਂ ਦਿੱਤਾ, ਇੱਕੋ ਸੂਟ ਜਿਹੜਾ ਪਾ ਕੇ ਆਈ ਹੈ, ਬਸ ਉਹ ਸੂਟ ਸਾਡੇ ਵੀ ਸਾਡੇ ਕੋਲ ਪਿਆ ਹੈ।
ਇਹ ਕਿੰਨੀ ਦੇਰ ਤੋਂ ਮਾਰਕੁੱਟ ਚੱਲ ਰਹੀ ਹੈ ਕੁੜੀ
ਇਹਨਾਂ ਦਾ ਜਦੋਂ ਮੈਂ ਕਾਫੀ ਇਹਨਾਂ ਦਾ ਮੈਂ ਵਸਾਉਣ ਦੀ ਕੋਸ਼ਿਸ਼ ਕੀਤੀ, ਮੈਂ ਭੈਣ ਜੀ ਭੈਣ ਜੀ ਕਹਿਣਾ, ਮੈਂ ਕਦੇ ਨਹੀਂ ਇਹਨਾਂ ਦੇ ਖਿਲਾਫ ਬੋਲੀ ਹੈਗੀ। ਚਲੋ ਉਹਨਾਂ ਨੇ ਸੁਣੀ ਵੀ ਆ। ਕਈ ਵਾਰ ਫੇਰ ਲੜ ਕੇ ਚੱਲ ਜਾਣਾ, ਉਹਨਾਂ ਨੇ ਕਹਿਣਾ ਫੇਰ ਲੈ ਤੁਹਾਡੀ ਬੇਟੀ ਇੰਨਾ ਬੋਲਦੀ ਹੈ। ਮੈਂ ਕਿਹਾ ਚੱਲ ਭੈਣ ਜੀ, ਸਾਡੀ ਬੇਟੀ ਨੇ ਕਦੇ ਨਹੀਂ ਇੱਦਾਂ ਕਿਹਾ। ਫੇਰ ਕਹੂਗੀ ਨਹੀਂ ਭੈਣ ਜੀ, ਇਹਨਾਂ ਦੀ ਇੱਦਾਂ ਇੱਦਾਂ। ਮੈਂ ਕਹਿਣਾ ਨਹੀਂ ਭੈਣ ਜੀ, ਇੱਦਾਂ ਨਹੀਂ। ਫੇਰ ਮੇਰੀ ਕੁੜੀ ਦਾ ਦਾਜ ਦਾ ਜ਼ਿਆਦਾ ਮਿਹਣਾ ਮਾਰਦੇ ਕੁੜੀ ਨੂੰ ਜਦੋਂ ਮਾਰਦੇ।
ਤੁਹਾਨੂੰ ਕੋਈ ਦਾਜ ਦੇਣ ਦੀ ਲੋੜ ਨਹੀਂ ਜੀ, ਪਹਿਲੀ ਗੱਲ, ਤੇ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ, ਦੂਜੀ ਗੱਲ।
ਉਹਨਾਂ ਵੱਲੋਂ ਪਾਈਆਂ ਕੰਨਾਂ 'ਚੋਂ ਵਾਲੀਆਂ ਵੀ ਉਹਨਾਂ ਨੇ ਲੁਹਾਈਆਂ, ਮੈਂ ਕੋਕਾ ਵੀ ਉਹਨਾਂ ਨੂੰ ਲਾ ਕੇ ਦਿੱਤਾ।
ਨਹੀਂ, ਜੋ ਮਰਜ਼ੀ ਜੋ ਕਰੇ, ਕੋਈ ਖਾਏ ਪੀਏ, ਕੁਝ ਕਰੇ, ਤੁਸੀਂ ਕੁਝ ਨਹੀਂ ਕਹਿਣਾ। ਤੁਸੀਂ ਆਪਣੇ ਅਸੂਲ ਤੇ ਚੱਲਣਾ ਹੈ। ਕੋਈ ਤੁਹਾਨੂੰ ਕੁਝ ਮਾਰਨ ਦੀ ਧਮਕੀ ਦਿੰਦਾ, ਤੁਹਾਡੇ ਕੋਲ ਨੰਬਰ ਹੈਗੇ ਆ, ਮਿੰਟੋ ਮਿੰਟ ਫੋਨ ਕਰੋ। ਜੇ ਤੁਹਾਡੀ ਕੋਈ ਸੁਣਵਾਈ ਨਹੀਂ ਕਰਦਾ, ਤੁਸੀਂ ਦੱਸੋ, ਤੁਹਾਡੀ ਮਿੰਟੋ ਮਿੰਟ ਜਿੱਥੇ ਕਹੋਗੇ ਉੱਥੇ ਕਰਾ ਕੇ ਦੇਵਾਂਗੇ। ਹਾਂਜੀ। ਤੇ ਮੈਂ ਇੱਕ ਗੱਲ ਸਾਰੇ PUNJAB ਦੇ ਵੀਰਾਂ ਨੂੰ ਅੱਜ ਕਹਿਣਾ ਚਾਹੁੰਦਾ ਇੱਥੋਂ, ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਨਾਲ ਲਾਈਆਂ, ਸਦਕੇ ਜਾਈਏ ਇਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।